C A A ਕਾਨੂੰਨ ਨੂੰ ਲੈ ਕੇ ਦਿੱਲੀ C M Arvind Kejriwal ਦੇ ਵੱਲੋਂ ਅੱਜ ਇੱਕ ਵੱਡੀ Press conference ਕੀਤੀ ਜਾ ਰਹੀ ਹੈ। ਇਹ ਦਸ ਵਜੇ ਵੱਡੀ Press conference ਹੋਵੇਗੀ, ਜਿਸ ਦੇ ਵਿੱਚ ਉਹਨਾਂ ਦੇ ਵਿੱਚ ਵੱਡੇ ਇਸ Press conference ਦੇ ਵਿੱਚ ਵੱਡੇ ਮੁੱਦੇ ਵੀ ਚੱਕ ਸਕਦੇ ਨੇ ਤੇ C A A ਨੂੰ ਲੈ ਕੇ ਉਹ ਗੱਲ ਜਿਹੜੀ ਆ ਕਰ ਸਕਦੇ ਨੇ। ਦੱਸ ਦਈਏ ਕਿ C A A ਦਾ ਨੋਟੀਫਿਕੇਸ਼ਨ ਦੇਸ਼ ਦੇ ਵਿੱਚ ਲਾਗੂ ਹੋ ਗਿਆ ਹੈ। C A A the notification ਜਿਹੜਾ ਆਇਆ ਹੈ, ਜਿਸ ਤੋਂ ਬਾਅਦ ਕਿ ਵਿਰੋਧੀਆਂ ਦੇ ਵੱਲੋਂ ਜਿਹੜਾ ਲਗਾਤਾਰ ਇਸ ਦਾ ਵਿਰੋਧ ਵੀ ਕੀਤਾ ਜਾ ਰਿਹਾ, ਜਿਸ ਦੇ ਚੱਲਦੇ ਹੁਣ ਦਿੱਲੀ C M Arvind Kejriwal ਦੇ ਵੱਲੋਂ ਇੱਕ Press conference ਜਿਹੜੀ ਉਹ ਕੀਤੀ ਜਾ ਰਹੀ ਹੈ। ਸਵੇਰੇ ਦਸ ਵਜੇ ਇਹ Press conference ਜਿਹੜੀ ਕੀਤੀ ਜਾਵੇਗੀ। ਦੱਸਦੇ ਕਿ ਦੇਸ਼ ਦੇ ਵਿੱਚ ਨਾਗਰਿਕਤਾ ਸੋਧ ਕਾਨੂੰਨ C A A ਲਾਗੂ ਨੋਟੀਫਿਕੇਸ਼ਨ ਜਿੱਦਾਂ ਲਾਗੂ ਹੋਇਆ, ਇਸ ਸੰਬੰਧੀ ਨੋਟੀਫਿਕੇਸ਼ਨ ਜਾਰੀ ਹੋਣ ਨਾਲ ਹੁਣ ਭਾਰਤ ਦੇ ਵਿੱਚ ਸਾਲਾਂ ਤੋਂ ਰਹਿ ਰਹੇ ਗੈਰ ਮੁਸਲਿਮ ਸ਼ਰਨਾਰਥੀ ਨਾਗਰਿਕਤਾ ਹਾਸਲ ਕਰ ਸਕਣਗੇ। ਜਿੱਥੇ ਉਹ ਲੋਕ ਇਸ ਤੋਂ ਖੁਸ਼ ਨੇ, ਤਾਂ ਉੱਥੇ ਹੀ ਦੇਸ਼ ਦੇ ਪਾਰਟੀ ਜਿਹੜੇ ਆ ਵਿਰੋਧੀ ਪਾਰਟੀ, ਉਹਨਾਂ ਦੇ ਵੱਲੋਂ ਵਿਰੋਧ ਵੀ ਕੀਤਾ ਜਾ ਰਿਹਾ, ਉਹਨਾਂ ਦੇ ਵੱਲੋਂ ਸਵਾਲ ਵੀ ਚੁੱਕੇ ਜਾ ਰਹੇ ਨੇ। ਇਸ ਤੇ ਦਿੱਲੀ C M Arvind Kejriwal ਨੇ ਵੀ ਪ੍ਰਤੀਕਿਰਿਆ ਜਿਹੜੀ ਦਿੱਤੀ ਹੈ, ਉਹਨਾਂ ਨੇ ਐਕਸ ਤੇ ਲਿਖਿਆ ਸੀ ਕਿ ਦਸ ਸਾਲ ਦੇਸ਼ ਤੇ ਰਾਜ ਕਰਨ ਤੋਂ ਬਾਅਦ ਮੋਦੀ ਸਰਕਾਰ ਨੇ ਚੋਣਾਂ ਤੋਂ ਪਹਿਲਾਂ C A A ਲਿਆਂਦਾ। ਅਜਿਹੇ ਸਮੇਂ ਦੇ ਵਿੱਚ ਜਦੋਂ ਗਰੀਬ ਅਤੇ ਮੱਧ ਵਰਗ ਮਹਿੰਗਾਈ ਕਾਰਨ ਕੁਰਕ ਰਿਹਾ ਹੈ ਤੇ ਬੇਰੋਜ਼ਗਾਰ ਨੌਜਵਾਨ ਰੋਜ਼ਗਾਰ ਲਈ ਥੰਮ ਤੋਂ ਪੋਸਟ ਤੱਕ ਭੱਜ ਰਹੇ ਨੇ, ਉਹਨਾਂ ਨੇ ਅਸਲ ਮੁੱਦਿਆਂ ਨੂੰ ਹੱਲ ਕਰਨ ਦੀ ਬਜਾਏ ਇਹ ਲੋਕ C A A ਕਿਹਾ ਜਾ ਰਿਹਾ ਕਿ C A A the notification ਇਹਨਾਂ ਦੇ ਵੱਲੋਂ ਜਾਰੀ ਕੀਤਾ ਜਾ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਭਾਰਤ ਦੇ ਵਿੱਚ ਤਿੰਨ ਗੁਆਂਢੀ ਦੇਸ਼ਾਂ ਦੇ ਘੱਟ ਗਿਣਤੀਆਂ ਨੂੰ ਨਾਗਰਿਕਤਾ ਦਿੱਤੀ ਜਾਵੇਗੀ, ਭਾਵ ਉਹ ਗੁਆਂਢੀ ਮੁਲਕਾਂ ਤੋਂ ਲੋਕਾਂ ਨੂੰ ਭਾਰਤ ਲਿਆ ਕੇ ਵਸਾਉਣਾ ਚਾਹੁੰਦੇ ਨੇ। ਕਿਉਂ? ਆਪਣਾ ਵੋਟ ਬੈਂਕ ਬਣਾਉਣ ਲਈ। ਜਦੋਂ ਸਾਡੇ ਨੌਜਵਾਨ ਕੋਲ ਰੋਜ਼ਗਾਰ ਹੀ ਨਹੀਂ ਹੈ ਤਾਂ ਗੁਆਂਢੀ ਮੁਲਕਾਂ ਤੋਂ ਆਉਣ ਵਾਲੇ ਲੋਕਾਂ ਨੂੰ ਰੋਜ਼ਗਾਰ ਕੌਣ ਦੇਵੇਗਾ? ਉਹਨਾਂ ਨੇ ਉਹਨਾਂ ਲਈ ਘਰ ਕੌਣ ਬਣਾਏਗਾ? ਕੀ ਭਾਜਪਾ ਉਹਨਾਂ ਨੂੰ ਰੋਜ਼ਗਾਰ ਦੇਵੇਗੀ? ਕੀ ਭਾਜਪਾ ਉਹਨਾਂ ਲਈ ਘਰ ਬਣਾਏਗੀ? ਇਸ ਦਾ C M Arvind Kejriwal ਤੋਂ ਦਿੱਲੀ C M Arvind Kejriwal ਦੇ ਵੱਲੋਂ ਇੱਕ ਐਕਸ ਤੇ ਪੋਸਟ ਪਾ ਕੇ ਸਵਾਲ ਵੀ ਜਿਹੜੇ ਚੁੱਕੇ ਗਏ ਸੀ। ਤੇ ਹੁਣ C A A ਕਾਨੂੰਨ ਨੂੰ ਲੈ ਕੇ ਦਿੱਲੀ C M Arvind Kejriwal ਅੱਜ ਇੱਕ ਵੱਡੀ Press conference ਕਰਨਗੇ। ਇਹ Press conference ਜਿਹੜੀ ਹੋਵੇਗੀ, ਉਹ ਸਵੇਰੇ ਅੱਜ ਦਸ ਵਜੇ ਜਿਹੜੀ ਕੀਤੀ ਜਾਵੇਗੀ, ਜਿਸ ਦੇ ਵਿੱਚ ਉਹ ਵਿਚਾਰ ਚਰਚਾ ਇਸ Press conference ਦੇ ਵਿੱਚ ਕਰਨਗੇ ਤੇ ਅੱਗੇ ਗੱਲ ਜਿਹੜੀ ਆ ਹੋਰ ਕਰਨਗੇ। ਅੱਜ ਦਸ ਵਜੇ ਦਾ ਸਮਾਂ ਉਹਨਾਂ ਨੇ ਦਿੱਤਾ, Press conference ਦੇ ਵਿੱਚ C A A ਕਾਨੂੰਨ ਨੂੰ ਲੈ ਕੇ ਉਹ ਗੱਲ ਕਰਨਗੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।